ਕਹਿੰਦੇ ਨੇ ਸਭ ਤੋਂ ਕੀਮਤੀ ਚੀਜ਼ ਜਾਨ ਹੁੰਦੀ ਹੈ ਤੇ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਚੰਦ ਪੈਸਿਆਂ ਦੇ ਲਾਲਚ ਦੇ ਲਈ ਕਿਵੇਂ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਜਾਂਦਾ ਹੈ। ਹੁਣ ਵੀ ਤੁਹਾਡੇ ਨਾਲ ਇੱਕ ਅਜਿਹੀ ਤਸਵੀਰ ਸਾਂਝੀ ਕਰਾਂਗੇ ਜਿਸ ਨੂੰ ਦੇਖ ਕੇ ਤੁਸੀਂ ਵੀ ਇੱਕ ਵਾਰ ਹੈਰਾਨ ਜ਼ਰੂਰ ਹੋਵੋਗੇ ਕਿ ਚੰਦ ਪੈਸਿਆਂ ਦੇ ਲਈ ਕਿਵੇਂ ਮਾਸੂਮ ਬੱਚਿਆਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਪਾਈ ਗਈ ਹੈ। ਪਰ ਸਵਾਲ ਉਹਨਾਂ ਬੱਚਿਆਂ ਦੇ ਮਾਪੇ ਨੂੰ ਵੀ ਹੈ ਤੇ ਪ੍ਰਸ਼ਾਸਨ ਨੂੰ ਵੀ ਹੈ, ਜਿਨ੍ਹਾਂ ਦੇ ਵੱਲੋਂ ਅਕਸਰ ਹੀ ਬਾਅਦ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਰੌਲਾ ਵੀ ਪਾਇਆ ਜਾਂਦਾ ਹੈ। ਤਾਂ ਤਸਵੀਰਾਂ ਫਰੀਦਕੋਟ ਤੋਂ ਨੇ, ਜਿੱਥੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੱਸ ਜਿਹੜੀ ਹੈ ਉਹ ਫੁੱਲ ਸਪੀਡ ਦੇ ਨਾਲ ਸੜਕ ਦੇ ਉੱਤੇ ਜਾ ਰਹੀ ਹੈ ਤੇ ਸੜਕ ਦੇ ਉੱਤੇ ਦੌੜ ਰਹੀ ਇਸ ਬੱਸ ਦੀ ਛੱਤ ਦੇ ਉੱਤੇ ਕਾਫੀ ਸਕੂਲੀ ਬੱਚੇ ਬੈਠੇ ਹੋਏ ਨੇ। ਸਿਰਫ ਛੱਤ ਤੇ ਹੀ ਨਹੀਂ ਬਲਕਿ ਬੱਸ ਦੀ ਤਾਕੀਆਂ ਦੇ ਨਾਲ ਵੀ ਸਕੂਲ ਬੱਸੇ ਸਕੂਲੀ ਬੱਚੇ ਜਿਹੜਾ ਨੇ ਉਹ ਲਟਕੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਕੂਲੀ ਬੱਚਿਆਂ ਦੀ ਜਾਨ ਕਿਵੇਂ ਜੋਖਿਮ ਦੇ ਵਿੱਚ ਇਸ ਬੱਸ ਚਾਲਕ ਦੇ ਵੱਲੋਂ ਤੇ ਇਸ ਬੱਸ ਦੇ ਕੰਡਕਟਰ ਦੇ ਵੱਲੋਂ ਪਾਈ ਗਈ ਹੈ। ਹਾਲਾਂਕਿ ਇੱਕ ਪਿੱਛੇ ਜਾ ਰਹੀ ਗੱਡੀ ਦੇ ਵਿੱਚ ਵਿਅਕਤੀ ਦੇ ਵੱਲੋਂ ਜਿਹੜੀ ਹੈ ਵੀਡੀਓ ਜ਼ਰੂਰ ਬਣਾਈ ਗਈ ਹੈ ਤੇ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਘੁੰਮ ਰਹੀ ਹੈ। ਪਰ ਵੱਡਾ ਸਵਾਲ ਇਹ ਹੈ ਕਿ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਪ੍ਰਸ਼ਾਸਨ ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਬੱਚਿਆਂ ਦੇ ਲਈ ਕਾਫੀ ਤਰੀਕੇ ਦੇ ਰੂਲ ਬਣਾਏ ਗਏ ਨੇ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਵੇਗਾ ਜਿਸ ਤਰੀਕੇ ਦੇ ਨਾਲ ਸਮਾਣਾ ਦੇ ਕੋਲ ਇੱਕ ਸਕੂਲੀ ਬੱਸ ਜਿਹੜੀ ਆ ਹਾਦਸੇ ਦਾ ਸ਼ਿਕਾਰ ਹੁੰਦੀ ਹੈ, ਜਿਸ ਦੇ ਵਿੱਚ ਪੰਜ ਮਾਸੂਮ ਬੱਚੇ ਜਿਹੜਾ ਨੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ। ਤਾਂ ਉਸ ਤੋਂ ਬਾਅਦ ਜ਼ਰੂਰ ਇੱਕ ਵਾਰੀ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦ ਉੱਠਦਾ ਹੈ, ਸਕੂਲਾਂ ਦੇ ਵਿੱਚ ਜਾ ਕੇ ਚੈਕਿੰਗਾਂ ਕਰਦਾ ਹੈ, ਸਕੂਲ ਦੀਆਂ ਬੱਸਾਂ ਦੀ ਚੈਕਿੰਗ ਕਰਦਾ ਹੈ ਕਿ ਕਿਹੜੀ ਬੱਸ ਕੰਡਮ ਹੋ ਚੁੱਕੀ ਹੈ, ਕਿਹੜੀ ਬੱਸ ਦੇ ਵਿੱਚ ਕੀ ਕਮੀਆਂ, ਤੇ ਨਵੇਂ-ਨਵੇਂ ਜਿਹੜੇ ਨੇ ਨਿਯਮ ਉਹ ਉਹਨਾਂ ਸਕੂਲਾਂ ਦੇ ਉੱਤੇ ਥੋਪੇ ਜਾਂਦੇ ਨੇ। ਪਰ ਆਹ ਤਸਵੀਰਾਂ ਜਿਹੜੀਆਂ ਨੇ ਤੇ ਇਹਦੇ ਵਿੱਚ ਜੋ ਵਿਅਕਤੀ ਵੀਡੀਓ ਬਣਾ ਰਿਹਾ ਉਸ ਦੇ ਵੱਲੋਂ ਲਗਾਤਾਰ ਕਹਿਣਾ ਕਿ ਪਿਛਲੇ ਇੱਕ ਸਾਲ ਪਹਿਲਾਂ ਵੀ ਉਸ ਦੇ ਵੱਲੋਂ ਜ਼ਰੂਰ ਇਸ ਗੱਲ ਦੀ ਕੰਪਲੇਂਟ ਜਿਹੜੀ ਹੈ ਉਹ ਦਿੱਤੀ ਗਈ ਸੀ ਤੇ ਕਿਹਾ ਗਿਆ ਸੀ ਕਿ ਕਾਰਵਾਈ ਕੀਤੀ ਜਾਵੇ। ਅਕਸਰ ਰੋਜ਼ਾਨਾ ਇਹ ਬੱਸ ਇਸੇ ਤਰੀਕੇ ਦੇ ਨਾਲ ਸਕੂਲੀ ਬੱਚਿਆਂ ਨੂੰ ਐਵੇਂ ਲੱਦ ਕੇ ਲੈ ਕੇ ਜਾਂਦੀ ਹੈ। ਤੇ ਉੱਥੇ ਹੀ ਵੱਡਾ ਸਵਾਲ ਇਹ ਵੀ ਹੈ ਕਿ ਜਿਹੜੇ ਪਿੰਡਾਂ ਦੇ ਵਿੱਚੋਂ ਇਹ ਸੜਕ ਦੇ ਤੋਂ ਬੱਸ ਲੰਘ ਕੇ ਜਾ ਰਹੀ ਹੈ ਤੇ ਉਸ ਪਿੰਡਾਂ ਦੇ ਲੋਕ ਵੀ ਕੀ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਸੁੱਤੇ ਹੋਏ ਨੇ। ਤੇ ਨਾਲ ਦੀ ਨਾਲ ਵੱਡਾ ਸਵਾਲ ਉਹਨਾਂ ਮਾਪੇ ਦੇ ਲਈ ਵੀ ਹੈ ਜਿਹੜੇ ਆਪਣੇ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਜਾਨ ਜੋਖਮ ਦੇ ਵਿੱਚ ਪਾ ਕੇ ਜਾਣ ਦੇ ਲਈ ਕਿ ਮਨਜ਼ੂਰ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਸ ਕਿਵੇਂ ਫੁੱਲ ਸਪੀਡ ਦੇ ਉੱਤੇ ਭੱਜ ਰਹੀ ਹੈ। ਬੱਸ ਦੀ ਛੱਤ ਦੇ ਉੱਤੇ ਤੇ ਦਰਵਾਜ਼ਿਆਂ ਦੇ ਉੱਤੇ ਜਿਹੜਾ ਨੇ ਬੱਚੇ ਲਟਕੇ ਹੋਏ ਨੇ ਤੇ ਰਾਸਤੇ ਦੇ ਵਿੱਚ ਇੱਕ ਸਮਾਂ ਅਜਿਹਾ ਵੀ ਆਉਂਦਾ ਜਦੋਂ ਬੱਚਿਆਂ ਦੇ ਸਿਰ ਦੇ ਉੱਪਰੋਂ ਹਾਈ ਵੋਲਟੇਜ ਤਾਰਾਂ ਜਿਹੜੀਆਂ ਨੇ ਉਹ ਵੀ ਕ੍ਰਾਸ ਹੁੰਦੀਆਂ ਨੇ। ਤਾਂ ਕੀ ਕਿਸੇ ਵੱਡੀ ਅਣਸੁਖਾਵੀਂ ਘਟਨਾ ਦਾ ਇੰਤਜ਼ਾਰ ਪ੍ਰਸ਼ਾਸਨ, ਬੱਚਿਆਂ ਦੇ ਮਾਪੇ ਤੇ ਖੁਦ ਬੱਚੇ ਜਿਹੜਾ ਨੇ ਉਹ ਕਰ ਰਹੇ ਨੇ ਕਿ ਕਈ ਪ੍ਰਸ਼ਾਸਨ ਸੁੱਤਾ ਪਿਆ ਕਿ ਜੇਕਰ ਇਹ ਕੋਈ ਵੱਡੀ ਘਟਨਾ ਹੋਵੇ ਤਾਂ ਉਸ ਤੋਂ ਬਾਅਦ ਹੀ ਕਾਰਵਾਈ ਕਰਨੀ ਹੋਏਗੀ। ਅਕਸਰ ਹੀ ਦੇਖਿਆ ਜਾਂਦਾ ਕਿ ਜਦੋਂ ਅਜਿਹੀਆਂ ਕੋਈ ਵੱਡੇ ਖਤਰਨਾਕ ਕੰਮ ਹੋ ਜਾਂਦੇ ਨੇ ਤਾਂ ਜ਼ਰੂਰ ਚੰਦ ਮਿੰਟਾਂ ਦੇ ਲਈ, ਚੰਦ ਦਿਨਾਂ ਦੇ ਲਈ ਪ੍ਰਸ਼ਾਸਨ ਹੈ ਜਿਹੜਾ ਆਪਣੀ ਕੁੰਭਕਰਨੀ ਨੀਂਦ ਤੋਂ ਉੱਠਦਾ ਹੈ। ਤਾਂ ਇੱਕ ਵਾਰੀ ਤੁਹਾਡੇ ਨਾਲ ਉਹ ਵੀਡੀਓ ਵੀ ਸਾਂਝੀ ਕਰ ਦਿੰਦੇ ਹਾਂ ਜਿਸ ਦੇ ਵਿੱਚ ਵਿਅਕਤੀ ਦੇ ਵੱਲੋਂ ਇਹ ਸਾਰੀ ਵੀਡੀਓ ਜਿਹੜੀ ਹੈ ਉਹ ਫਿਲਮਾਂਕਿਤ ਕੀਤੀ ਗਈ ਹੈ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਦੇਖੋ ਬਾਈ ਜੀ, ਮਿੰਨੀ ਬੱਸ ਹੈ ਜਿਹੜੀ ਇਹ ਰੋਡ ਤੋਂ ਫਰੀਦਕੋਟ ਜਾਂਦੀ ਹੈ ਸੁਬਾਹ ਅੱਠ ਸਾਢੇ ਅੱਠ ਦਾ ਟਾਈਮ ਹੈ। ਆਹ ਦੇਖੋ, ਨੰਬਰ ਵੀ ਆਉਂਦਾ ਤੁਹਾਡੇ ਕੋਲੇ ਸਕਰੀਨ ਤੇ। ਆ ਬੱਚੇ ਜਾ ਰਹੇ ਸਕੂਲ ਨੂੰ, ਵੇ ਕਿਵੇਂ ਲੰਕਦੇ ਆ, ਕਿਵੇਂ ਉੱਪਰ ਬੈਠੇ ਆ, ਕੋਈ ਯਾਰ ਧਿਆਨ ਨਹੀਂ ਕਿਸੇ ਦਾ ਇਸ ਪਾਸੇ। ਕੱਲ੍ਹ ਨੂੰ ਕੋਈ ਹਾਦਸਾ ਵਾਪਰ ਜਾਂਦਾ, ਫਿਰ ਫਿਰ ਮੁੜ ਕੇ ਉਹ ਲੀਹਾਂ ਕੁੱਟੀ ਜਾਂਦੇ ਆ ਸੱਪ ਲੰਘੇ ਤੋਂ ਬਾਅਦ। ਬਾਅਦ 'ਚ ਲੀਹ ਕੁੱਟਣ ਤੇ ਹੋ ਜਾਂਦੀ ਸਾਰੀ ਦੁਨੀਆ, ਪ੍ਰਸ਼ਾਸਨ ਵੀ ਹੋ ਜਾਂਦਾ। ਹੁਣ ਪ੍ਰਸ਼ਾਸਨ ਨੂੰ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਆਹ ਦੇਖੋ, ਹਾਰਨ ਵੀ ਇਹਨਾਂ ਨੇ ਦੂਜੇ ਵੱਡੇ ਹਾਰਨ ਲਾਏ ਆ। ਮੈਂ ਦੋ ਸਾਲ ਹੋ ਗਏ ਸ਼ਿਕਾਇਤ ਕੀਤੀ ਸੀਗੀ ਡੀ ਸਾਹਿਬ ਨੂੰ, ਕੋਈ ਇਹਨਾਂ ਦੇ ਹੱਲ ਨਹੀਂ ਹੋਇਆ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਜਾ ਰਹੇ ਆ ਪੜਨ ਘਗਿਆਣੇ। ਇੱਥੋਂ ਸ਼ਿਮਰੇ ਵਾਲਿਓਂ ਬੱਸ ਚੱਲੀ ਹੈ, ਘਗਿਆਣੇ ਨੂੰ ਜਾ ਰਹੀ ਹੈ, ਅਸੀਂ ਮਗਰ ਹੈ। ਦੇਖੋ ਬੱਚੇ, ਛੋਟੇ ਛੋਟੇ ਬੱਚੇ ਆ, ਜੇ ਮਾੜਾ ਜਿਹਾ ਹੋਆ ਪੈ ਜੇ, ਕੋਈ ਹੱਥ ਛੁੱਟ ਜੇ ਜਾਂ ਜਾਂਦੀ ਹੋ ਜੇ, ਫਿਰ ਮਗਰੋਂ ਆ ਕੇ ਇੱਥੇ ਸਾਰੇ ਖੜੇ ਹੋ ਜਾਣਗੇ। ਪਹਿਲਾਂ ਕੋਈ ਧਿਆਨ ਨਹੀਂ ਕਰਦਾ। ਦੇਖੋ, ਕੋਈ ਪੰਚਾਇਤ ਨਹੀਂ ਧਿਆਨ ਕਰਦੀ। ਇਸ ਪਿੰਡ ਦੀ ਪੰਚਾਇਤ ਵੀ ਹੈਗੀ ਗਾ, ਘਗਿਆਣੇ ਦੀ ਵੀ ਹੈਗੀ ਹੈ। ਡੋੜ ਤੋਂ ਚੱਲੇ ਇਹ, ਡੋੜ ਤੋਂ ਕੁਛ ਬੈਠੇ, ਕੁਛ ਸ਼ਿਮਰੇ ਵਾਲੇ ਤੋਂ। ਉਹਨਾਂ ਨੇ ਘਗਿਆਣੇ ਉਤਰਨਾ ਜਾ ਕੇ। ਦੇਖੋ ਤੁਸੀਂ ਹਾਲ ਦੇਖੋ। ਆ ਨੰਬਰ ਤੁਹਾਡੇ ਕੋਲੇ ਆਈ ਜਾਂਦਾ, ਬੱਸ ਦਾ ਵੀ ਆਈ ਜਾਂਦਾ ਹੋਣਾ। ਜੇ ਤੇ ਕੋਈ ਕਾਰਵਾਈ ਕਰਨੀ ਹੋਵੇ, ਜਦੋਂ ਮਰਜ਼ੀ ਕਰ ਸਕਦੇ ਆ। ਠੀਕ ਹੈ ਜੀ, ਧਿਆਨ ਕਰੋ ਯਾਰ, ਐ ਨਾ ਇੰਨੀ ਗੱਡੀ ਚੱਲਦੀ ਆ ਜਮਾਂ ਹੀ। ਲੈ ਦੱਸੋ ਕਿੰਨੀ ਫਾਸਟ ਜਾ ਰਹੀ ਆ। ਮੈਂ ਲਿੰਕ ਰੋਡ ਹੈ, ਲਿੰਕ ਰੋਡ ਤੇ ਕਿੰਨੀ ਤੇਜ਼ ਜਾ ਰਹੀ ਆ। ਆ ਸੁਣੋ, ਹਾਰਨ ਤੇ ਹੱਥ ਰੱਖਿਆ ਹੋਇਆ ਡਰਾਈਵਰ ਦਾ, ਕੋਈ ਧਿਆਨ ਨਹੀਂ। ਬੱਚੇ ਬਾਰੀ ਚ ਲਮਕੀ ਜਾਂਦੇ, ਉੱਤੇ ਬੈਠੇ ਆ, ਕੋਈ ਡਾਹਣਾ ਵੱਜ ਗਿਆ। ਆ ਪਿੱਛੇ ਜੇ ਹਾਦਸਾ ਹੋਇਆ, ਦੇਖੋ ਤੁਸੀਂ, ਤਿੰਨ ਬੱਚੇ ਡਿੱਗ ਕੇ ਵਿਚਾਰੇ ਮੁਕਤਸਰ ਸਾਹਿਬ ਪੂਰੇ ਹੋ ਗਏ। ਆਹ ਦੇਖੋ ਬਈ, ਧਿਆਨ ਕਰੋ ਜ਼ਰੂਰ। ਜੀ ਸਾਹਿਬ, ਤੁਸੀਂ ਵੀ ਧਿਆਨ ਕਰੋ, ਕੱਲਾ ਅੱਗ ਦੇ ਵੱਲ ਧਿਆਨ ਨਾ ਰੱਖੋ। ਆਹ ਦੇਖੋ ਕਿਵੇਂ ਜਾ ਰਹੀ, ਕਿੰਨੀ ਫਾਸਟ ਹੈ। ਪਰਾਲੀ ਤਾਂ ਅੱਗ ਲੱਗ ਗਈ ਹੈ, ਬੁਝ ਜੂਗੀ, ਪਰ ਜੇ ਇਹ ਕੁਛ ਗੱਲ ਹੋ ਗਿਆ, ਲੱਗ ਗਈ, ਇਹ ਨਹੀਂ ਬੁਝਣੀ ਸਾਰੀ ਉਮਰ ਮਾਂ ਪਿਓ ਦੀ। ਠੀਕ ਹੈ ਜੀ, ਓਕੇ ਬਈ, ਓਕੇ ਜੀ, ਸਾਰਿਆਂ ਨੂੰ ਗੁਰਫਤਿਹ।